ਸਿੱਖ ਕੌਮ ਦੇ ਸੁਨਹਿਰੀ ਸਮੇਂ ਅਤੇ ਸੁਨਹਿਰੀ ਇਤਿਹਾਸ ਵਿੱਚ ਕਈ ਮਹਾਨ ਬਹਾਦਰ ਅਤੇ ਯੋਧੇ ਜਰਨੈਲਾਂ ਦਾ ਜ਼ਿਕਰ ਆਉਂਦਾ, ਜਿਨ੍ਹਾਂ ਨੇ ਸਮੇਂ-ਸਮੇਂ ਉੱਤੇ ਕੌਮ ਨੂੰ ਸਹਿਯੋਗ ਅਤੇ ਢੁਕਵੀਂ ਅਗਵਾਈ ਦਿੱਤੀ ਅਤੇ ਜਿਨ੍ਹਾਂ ਦੀ ਰਹਿਨੁਮਾਈ ਹੇਠ ਕੌਮ ਨੇ ਵੱਡੀਆਂ ਪੁਲਾਂਘਾਂ ਪੁੱਟੀਆਂ। ਉਹਨਾਂ ਵਿੱਚੋਂ ਹੀ ਇੱਕ ਅਜਿਹੇ ਮਹਾਨ ਯੋਧੇ ਅਤੇ ਜਰਨੈਲ ਹੋਏ ਨੇ ਸਰਦਾਰ Jassa Singh Ramgarhia, ਜੋ ਕਿ ਰਾਮਗੜ੍ਹੀਆ ਮਿਸਲ ਦੇ ਬਾਨੀ ਸਨ ਅਤੇ ਉਹ ਜਰਨੈਲ ਸਨ ਜਿਨ੍ਹਾਂ ਦੇ ਸਮੇਂ ਦੌਰਾਨ ਸਿੱਖ ਕੌਮ ਅਤੇ ਸਿੱਖ ਫੌਜਾਂ ਦਾ ਦਾਇਰਾ ਲਗਾਤਾਰ ਵਧਿਆ। ਆਲੇ ਦੁਆਲੇ ਤੱਕ ਵੀ ਉਹਨਾਂ ਦੀ ਗੂੰਜ ਪੈਂਦੀ ਸੀ ਅਤੇ ਕਈ ਹੋਰਨਾਂ ਰਿਆਸਤਾਂ ਅਤੇ ਇਲਾਕਿਆਂ ਦੇ ਸ਼ਾਸਕ ਵੀ ਉਹਨਾਂ ਕੋਲੋਂ ਮਦਦ ਮੰਗਣ ਆਇਆ ਕਰਦੇ ਸਨ। ਸਿੱਖ ਫੌਜਾਂ ਵੱਲੋਂ ਜਦੋਂ ਦਿੱਲੀ ਫਤਿਹ ਕੀਤੀ ਗਈ ਸੀ ਤਾਂ ਉਸ ਵਿੱਚ ਵੀ ਸਰਦਾਰ Jassa Singh Ramgarhia ਦਾ ਇੱਕ ਅਹਿਮ ਯੋਗਦਾਨ ਸੀ। ਦੂਰ ਦ੍ਰਿਸ਼ਟੀ ਸਦਕਾ ਉਹਨਾਂ ਸਿੱਖ ਕੌਮ ਦੇ ਕਈ ਮਸਲੇ ਹੱਲ ਕੀਤੇ ਅਤੇ ਹੋਰਨਾਂ ਦੇ ਲਈ ਵੀ ਉਹਨਾਂ ਫਰਾਖ ਦਿਲੀ ਵਿਖਾਈ, ਵੱਡਾ ਦਿਲ ਹਮੇਸ਼ਾ ਵਿਖਾਇਆ ਤੇ ਇਸੇ ਕਰਕੇ ਉਹ ਇੱਕ ਮਹਾਨ ਜਰਨੈਲ ਵਜੋਂ ਯਾਦ ਕੀਤੇ ਜਾਂਦੇ ਨੇ।